ਗੁਜ਼ਰਾਨ, ਗੁਜ਼ਰਾਨ ਵਾਸਤੇ ਦੌਲਤ ਵੀ ਜ਼ਰੂਰੀ ਹੈ। ਇਹ ਚਾਰ ਖੁਸ਼ੀਆਂ ਮੰਨੀਆਂ ਹੈ। ਭਾਈ ਆਦਮ ਨੇ ਰੋ ਰੋ ਕੇ ਸਾਰੀ ਵਾਰਤਾ ਆਪਣੀ ਅੰਮ੍ਰਿਤਸਰ ਤੋਂ ਆਏ ਹੋਏ ਗੁਰਸਿੱਖ ਨੂੰ ਦੱਸੀ ਹੈ। ਕਹਿਣ ਲੱਗਾ, ਸਿੱਖਾ, ਕੋਈ ਥਾਂ ਨਹੀਂ ਛੱਡੀ, ਆਖਰਕਾਰ ਢੇਰੀ ਢਾਹ ਕੇ ਘਰ ਦੇ ਵਿੱਚ ਬੈਠ ਗਏ ਆ, ਇਹ ਸੋਚ ਕੇ ਕਿ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਧੀ ਪੁੱਤਰ ਨਹੀਂ ਦੇਣਾ, ਕਿਤਿਓਂ ਝੋਲੀ ਦੇ ਵਿੱਚ ਖੈਰ ਨਹੀਂ ਪਈ। ਉਸ ਵੇਲੇ ਅੰਮ੍ਰਿਤਸਰ ਤੋਂ ਆਇਆ ਹੋਇਆ ਗੁਰਸਿੱਖ ਕਹਿਣ ਲੱਗਾ, ਭਾਈ ਆਦਮਾ, ਤੂੰ ਸਹੀ ਟਿਕਾਣੇ ਗਿਆ ਹੀ ਨਹੀਂ, ਤੂੰ ਅਸਲ ਟਿਕਾਣੇ ਗਿਆ ਹੀ ਨਹੀਂ, ਅਸਲ ਵੈਦ ਦੇ ਕੋਲ ਗਿਆ ਹੀ ਨਹੀਂ, ਇਸ ਕਰਕੇ ਤੇਰੀ ਝੋਲੀ ਦੇ ਵਿੱਚ ਖੈਰ ਨਹੀਂ ਪਈ। ਇਹ ਕਹਿਣ ਲੱਗਾ, ਤੂੰ ਕੀ ਕਹਿਣਾ ਚਾਹੁੰਦਾ ਹੈ? ਇਹ ਕਹਿਣ ਲੱਗਾ, ਗੁਰੂ ਨਾਨਕ ਦਾ ਘਰ ਹੈ ਦੁਖੀਆਂ ਦਾ ਅਸ਼ਿਆਨਾ, ਮਿਹਰਾਂ ਮੁਹੱਬਤਾਂ ਦਾ ਇੱਥੇ ਭਰਿਆ ਪਿਆ ਖਜ਼ਾਨਾ, ਨਿਵਣਾ ਹੈ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ, ਮਿਲਦਾ ਹੈ ਮਾਣ ਇੱਥੇ ਨੀਵੇਂ ਨਿਮਾਣਿਆਂ ਨੂੰ, ਨਾਗਾਂ ਦੀ ਆਤਮਾ ਨੂੰ ਆਵੇ ਸਰੂਰ ਇੱਥੇ, ਕਾਲਖ ਦਿਲਾਂ ਦੀ ਧੋਵੇ ਨਾਨਕ ਦਾ ਨੂਰ ਇੱਥੇ। ਕਹਿਣ ਲੱਗਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਵਿੱਚ ਜਿਹੜਾ ਵੀ ਰੋਂਦਾ ਗਿਆ ਉਹ ਹੱਸਦਾ ਆਇਆ ਹੈ। ਕਿਹੜਾ ਇਨਸਾਨ ਆ ਜਿਹੜਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੋਂ ਕਦੇ ਕੋਈ ਖਾਲੀ ਗਿਆ ਹੋਵੇ? ਮਨ ਦੇ ਵਿੱਚ ਸ਼ਰਧਾ ਚਾਹੀਦੀ ਹੈ, ਮਨ ਦੇ ਵਿੱਚ ਭਾਵਨਾ ਚਾਹੀਦੀ ਹੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਕਹਿਣ ਲੱਗਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਚੌਥੇ ਵਾਰਸ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਦੀ ਪਾਵਨ ਨਗਰੀ ਅੰਦਰ ਸੰਗਤਾਂ ਨੂੰ ਤਾਰ ਰਹੇ ਨੇ, ਕਾਰ ਸੇਵਾ ਦਾ ਆਗਾਜ਼ ਮਹਾਰਾਜ ਕਰਵਾ ਰਹੇ ਨੇ। ਉੱਥੇ ਜਾ ਕੇ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰੋ, ਤੁਹਾਡੀ ਮੁਰਾਦ ਜ਼ਰੂਰ ਪੂਰੀ ਹੋ ਜਾਵੇਗੀ। ਜਿਵੇਂ ਇਹ ਗੁਰੂ ਕਾ ਸਿੱਖ ਭਾਈ ਆਦਮ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਘਰ ਬਾਬਤ, ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਬਾਬਤ ਸਮਝਾ ਰਿਹਾ ਹੈ, ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਹੈ।
ਸੁਣ ਕੇ ਕਹਾਣੀ ਸਿੱਖ ਬੋਲੇ ਪਿਆਰ ਨਾਲ, ਸੋਚਾਂ ਵਿੱਚ ਸਮਾਂ ਆਦਮਾ ਗੁਜ਼ਾਰ ਲਾ, ਸੋਚਾਂ ਵਿੱਚ ਸਮਾਂ ਆਦਮਾ ਗੁਜ਼ਾਰ ਲਾ।
ਕਹੇ ਜੋ ਬਚਨ ਰੱਖੀਂ ਯਾਦ ਆਦਮਾ, ਪੂਰੀ ਤੇਰੀ ਹੋ ਜੂਗੀ ਮੁਰਾਦ ਆਦਮਾ, ਪੂਰੀ ਤੇਰੀ ਹੋ ਜੂਗੀ ਮੁਰਾਦ ਆਦਮਾ।
ਸੁਣ ਕੇ ਕਹਾਣੀ ਸਿੱਖ ਬੋਲੇ ਪਿਆਰ ਨਾਲ, ਸੋਚਾਂ ਵਿੱਚ ਸਮਾਂ ਆਦਮਾ ਗੁਜ਼ਾਰ ਲਾ, ਸੋਚਾਂ ਵਿੱਚ ਸਮਾਂ ਆਦਮਾ ਗੁਜ਼ਾਰ ਲਾ।
ਕਹੇ ਜੋ ਬਚਨ ਰੱਖੀਂ ਯਾਦ ਆਦਮਾ, ਪੂਰੀ ਤੇਰੀ ਹੋ ਜੂਗੀ ਮੁਰਾਦ ਆਦਮਾ, ਪੂਰੀ ਤੇਰੀ ਹੋ ਜੂਗੀ ਮੁਰਾਦ ਆਦਮਾ।
ਨਾਨਕ ਗੁਰੂ ਦੀ ਗੱਦੀ ਦਾ ਜੋ ਵਾਰਸ, ਦੁਖੀਆਂ ਗਰੀਬਾਂ ਦਾ ਉਹ ਬਣੇ ਢਾਲਸ, ਦੁਖੀਆਂ ਗਰੀਬਾਂ ਦਾ ਉਹ ਬਣੇ ਢਾਲਸ।
ਉਸੇ ਅੱਗੇ ਕਰੀ ਫਰਿਆਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਭੌਂਕਲਾਂ ਦੇ ਭਾਵੇਂ ਖੜਕਾਏ ਟੱਲ ਤੂੰ, ਪੰਡਤਾਂ ਤੋਂ ਬੜੀ ਹੈ ਲੋਹਾਈ ਖੱਲ ਤੂੰ, ਪੰਡਤਾਂ ਤੋਂ ਬੜੀ ਹੈ ਲੋਹਾਈ ਖੱਲ ਤੂੰ।
ਪੂਜੇ ਤੂੰ ਬਥੇਰੇ ਭਾਵੇਂ ਸਾਧ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਇੱਥੇ ਗੁਰਾਂ ਬੋਰੀ ਕੱਢੀ ਗੁਰੂ ਚੱਕ ਦੀ, ਕਰਦੀ ਹੈ ਸੇਵਾ ਨਾ ਸੰਗਤ ਅੱਕ ਦੀ, ਕਰਦੀ ਹੈ ਸੇਵਾ ਨਾ ਸੰਗਤ ਅੱਕ ਦੀ।
ਹੁਣੇ ਹਜੇ ਹੋਇਆ ਹੈ ਆਬਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਤਰੀ ਇੱਥੋਂ ਰਜਨੀ ਹੈ ਪੱਟੀ ਸ਼ਹਿਰ ਦੀ ਹੋ, ਤਰੀ ਇੱਥੋਂ ਰਜਨੀ ਹੈ ਪੱਟੀ ਸ਼ਹਿਰ ਦੀ, ਹੋਈ ਜੋ ਸ਼ਿਕਾਰ ਸੀ ਪਿਤਾ ਦੇ ਕਹਿਰ ਦੀ, ਹੋਈ ਜੋ ਸ਼ਿਕਾਰ ਸੀ ਪਿਤਾ ਦੇ ਕਹਿਰ ਦੀ।
ਕੀਤੀ ਜੋ ਪਿਤਾ ਨੇ ਬਰਬਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਪਤੀ ਰਾਜੀ ਹੋਇਆ ਰਜਨੀ ਵਿਚਾਰੀ ਦਾ, ਡੰਨਿਆ ਸੀ ਜਿਹੜਾ ਕੋੜ ਦੀ ਬਿਮਾਰੀ ਦਾ, ਡੰਨਿਆ ਸੀ ਜਿਹੜਾ ਕੋੜ ਦੀ ਬਿਮਾਰੀ ਦਾ।
ਜ਼ਖਮਾਂ ਚੋਂ ਵਗਦੀ ਸੀ ਰਾਤ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਸਭਨਾਂ ਦੇ ਬੇੜੇ ਹੁੰਦੇ ਇੱਥੋਂ ਪਾਰ ਹੈ, ਸਭਨਾਂ ਦੇ ਬੇੜੇ ਹੁੰਦੇ ਇੱਥੋਂ ਪਾਰ ਹੈ। ਜਾਤ ਪਾਤ ਦਾ ਨਾ ਉੱਥੇ ਕੋਈ ਵਿਚਾਰ ਹੈ, ਜਾਤ ਪਾਤ ਦਾ ਨਾ ਉੱਥੇ ਕੋਈ ਵੀ ਵਿਚਾਰ ਹੈ।
ਚੋਰਾਂ ਤੋਂ ਬਣਨ ਉੱਥੇ ਸਾਧ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਇੱਕ ਵਾਰੀ ਕਰ ਗੁਰਾਂ ਦੇ ਦੀਦਾਰ ਤੂੰ, ਭਵਜਲ ਨਦੀ ਚੋਂ ਹੋਣਾ ਚਾਹੁੰਦਾ ਪਾਰ ਤੂੰ, ਭਵਜਲ ਨਦੀ ਚੋਂ ਹੋਣਾ ਚਾਹੁੰਦਾ ਪਾਰ ਤੂੰ।
ਅਮਰ ਗਣ ਮਿਲ ਜੂ ਔਲਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ, ਪੂਰੀ ਤੇਰੀ ਹੋਜੂਗੀ ਮੁਰਾਦ ਆਦਮਾਂ।
ਇਤਿਹਾਸ ਦੀ ਕਦਰ ਅੰਦਰ ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਚਰਨਜੀਤ ਸਿੰਘ ਜੀ, ਸਰਦਾਰ।